ਦੇਖੋ ਦੋਸਤੋ, ਕੱਸੀ ਟੁੱਟਣ ਦੇ ਕਾਰਨ, ਨਹਿਰੀ ਕੱਸੀ ਟੁੱਟਣ ਦੇ ਕਾਰਨ, ਪਹਿਲਾਂ ਉਧਰ ਟੁੱਟ ਗਈ ਸੀ 10 ਦਿਨ ਪਹਿਲਾਂ, ਹੁਣ ਦੂਸਰੇ ਪਾਸੇ ਟੁੱਟ ਗਈ ਹੈ। ਤੇ ਦੇਖੋ ਪਾੜ ਪਿਆ, ਦੇਖੋ ਨੁਕਸਾਨ ਹੋਇਆ ਕਿਸਾਨ ਦਾ, ਕਿੱਦਾਂ ਸਾਰਾ ਫਸਲ ਖਰਾਬ ਹੋਈ ਪਈ ਹੈ। ਪਹਿਲਾਂ ਦੂਸਰੇ ਸਾਈਡ ਹੋਈ ਸੀ ਖਰਾਬ, ਤੁਸੀਂ ਦੇਖ ਸਕਦੇ ਹੋ ਦੋਸਤੋ, ਪਹਿਲਾਂ ਦੂਸਰੀ ਸਾਈਡ ਬੰਨੀ ਸੀ, ਹੁਣ ਇੱਧਰਲੀ ਸਾਈਡ, ਉੱਧਰ ਵੀ ਕਿਸਾਨ ਦਾ ਦੇਖੋ ਨੁਕਸਾਨ। ਕੱਸੀ ਦੀ ਸਫਾਈ ਨਾ ਹੋਣ ਕਾਰਨ ਇਹ ਟੁੱਟ ਰਿਹਾ, ਬਾਰ-ਬਾਰ ਬੰਨ੍ਹ ਟੁੱਟ ਰਹੇ ਨੇ, ਥਾਂ ਥਾਂ ਤੋਂ ਟੁੱਟ ਰਹੀ ਕੱਸੀ। ਤੁਸੀਂ ਦੇਖ ਸਕਦੇ ਹੋ ਕੱਸੀ ਦੀ ਸਫਾਈ। ਦੂਸਰਾ ਪਾਸਾ ਵੀ ਤੁਹਾਨੂੰ ਦਿਖਾਉਂਦੇ ਹਾਂ ਦੋਸਤੋ, ਦੇਖੀ ਚਲੋ। ਕੱਸੀ ਟੁੱਟਣ ਦੇ ਕਾਰਨ ਹਾਲਾਂਕਿ ਪਿੱਛੇ ਤੋਂ ਮੋਗਾ ਬੰਦ ਕੀਤਾ ਗਿਆ ਕੱਸੀ ਦਾ, ਹੁਣ ਇਸ ਵਕਤ ਬੰਦ ਆ। ਪਰ ਸਫਾਈ ਨਾ ਹੋਣ ਕਾਰਨ ਇਹੋ ਜਿਹੀ ਗੱਲਾਂ ਬਣਦੀਆਂ ਜੀ। ਦੇਖੋ ਦੋਸਤੋ, ਪਹਿਲਾਂ 10 ਦਿਨ ਪਹਿਲਾਂ ਇੱਧਰ ਨੁਕਸਾਨ ਹੋਇਆ ਸੀ। ਇੱਧਰੋਂ JCB ਨੇ ਕਿਵੇਂ ਖੇਤ ਦੇ ਵਿੱਚ ਟੋਏ ਕੀਤੇ ਆ। ਇਹ ਸਿਰਫ ਕੱਸੀ ਦੀ ਨਾ ਸਫਾਈ ਹੋਣ ਦੇ ਕਾਰਨ ਹੈ।